ਅਸਲਾਮੁਆਲੇਕਮ ਦੋਸਤੋ ਕੀ ਹਾਲ ਚਾਲ ਹੈ ਹਾਂਜੀ ਯਈਆ ਆਪਾਂ ਕਿਹੜੀ ਵੀਡੀਓ ਦੇਖਣ ਲੱਗੇ ਹਾਂ ਜਿਗਰ ਅੱਜ ਆਪਾਂ ਵੀਡੀਓ ਦੇਖਣ ਲੱਗੇ ਹਾਂ ਸੰਤ ਸਿੰਘ ਮਸਕੀਨ ਜੀ ਦੀ ਇਹ ਵੀਡੀਓ ਹੈ ਤੇ ਵੀਡੀਓ ਦਾ ਟਾਈਟਲ ਹੈ ਸਮੇਂ ਸਿਰ ਇਬਾਦਤ ਹਾਂ ਸਮੇਂ ਸਿਰ ਇਬਾਦਤ ਸਮੇਂ ਸਿਰ ਬੰਦਗੀ ਹਾਂਜੀ ਕਿ ਮਤਲਬ ਕਿ ਜਿਹੜਾ ਨਾ ਵਕਤ ਦੇ ਨਾਲ ਹਿਸਾਬ ਨਾਲ ਇਬਾਦਤ ਕਰਨਾ ਜਦੋਂ ਤੇ ਬੰਦੇ ਕੋਲ ਕੁਛ ਨਾ ਆਇਆ ਉਹ ਤਾਂ ਇਬਾਦਤ ਕਰਨ ਚਲਾ ਗਿਆ ਤੇ ਜਦੋਂ ਸਭ ਕੁਝ ਹੋਇਆ ਉਹ ਤਾਂ ਇਬਾਦਤ ਛੱਡਦੀ ਇਸ ਜੀ ਨੂੰ ਕਿਵੇਂ ਖਤਮ ਕੀਤਾ ਜਾਏਗਾ ਇਹਦ ਗੱਲ ਦੱਸਣਗੇ ਇਸ ਵੀਡੀਓ ਦੇ ਵਿੱਚ ਸੰਸੀਮ ਮਸਕੀਨ ਜੀ ਹੁਣ ਵੀਡੀਓ ਦਾ ਆਗਾਜ਼ ਕਰ ਲੈਣੇ ਦੋਸਤੋ ਬਾਅਦ ਚ ਗੱਲਬਾਤ ਹਿੰਦੂ ਵੀਰਾਂ ਨੇ ਘਰ ਦੇ ਛੋਟੇ ਛੋਟੇ ਮੰਦਰ ਰਖੇ ਨੇ ਮੁਲਾਜ਼ਮ ਪੁਜਾਰੀ ਰਖੇ ਨੇ ਤਨਖਾਹ ਦੇਣੀ ਉਹ ਪੂਜਾ ਪਾਠ ਕਰ ਜਾਣਗੇ ਰਈਸ ਲੋਕਾਂ ਨੇ ਭਾਰਤ ਦੇ ਵਿੱਚ ਆਪਣੇ ਘਰ ਦੇ ਵਿੱਚ ਗੁਰੂ ਗੰਨ ਸਾਹਿਬ ਦਾ ਪ੍ਰਕਾਸ਼ ਰਖਿਆ ਹੈ ਕੋਈ ਵਿਸ਼ੇਸ਼ ਗ੍ਰੰਥੀ ਦੀ ਡਿਊਟੀ ਲਈ ਹੋਈਏ ਸਵੇਰੇ ਪ੍ਰਕਾਸ਼ ਵੀ ਕਰ ਜਾਏ ਸਾਮੀ ਸੁਖਾਸਣ ਵੀ ਕਰ ਜਾਏ ਉਹਨਾਂ ਕੋਲ ਤੇ ਮੱਥਾ ਟੇਕਣ ਦਾ ਵੀ ਵਕਤ ਕੋਈ ਨਹੀਂ ਲੋਗਨ ਰਾਮ ਖੇਲੋ ਨਾ ਜਾਣਾ ਜਿਸ ਦਿਨ ਸੁਣਨ ਦੀ ਰੁਚੀ ਬਣੇ ਸ਼ੌਕ ਪੈਦਾ ਹੋਵੇ ਸੁਣ ਕੇ रस ਵੀ ਮਿਲੇ ਚੰਗਾ ਵੀ ਲਗੇ ਸਮਝ ਲੈਣਾ ਧਰਮ ਦੇ ਮਾਰਗ ਤੇ ਯਾਤਰਾ ਸ਼ੁਰੂ ਹੋਈਏ ਵਰਨਾ ਨਹੀਂ ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ ਗੁਰੂ ਅਰਜਨ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਇਹ ਸ਼ਲੋਕ ਹੈ ਇਹਨੂੰ ਕੋਈ ਗੁਣ ਵੀ ਨਾ ਸਮਝੋ ਇਹਨੂੰ ਕੋਈ ਪਰਉਪਕਾਰ ਵੀ ਨਾ ਸਮਝੋ ਇਹਨੂੰ ਕੋਈ ਧਰਮ ਨਹੀਂ ਨਾ ਧਰਮ ਵੀ ਨਾ ਸਮਝੋ ਬੱਧਾ ਚੱਟੀ ਕਰ ਰਿਹਾ ਹੈ ਕਾਸ ਜਿਵੇਂ ਕਟਨੀ ਚਲੋ ਛੇਤੀ ਛੇਤੀ ਜਪਜੀ ਸਾਹਿਬ ਪੜ ਲਓ ਉਹ ਇੱਕ ਪੌੜੀ ਪੜ ਲੈ ਸਿਰਫ ਮੂਲ ਮੰਤਰੀ ਜਪ ਜ਼ਰਾ ਪਿਆਰ ਨਾਲ ਜ਼ਰਾ ਇਕਾਗਰਤਾ ਨਾਲ ਜ਼ਰਾ ਧਿਆਨ ਨਾਲ ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ ਸੇਤੀ ਖੁਸ਼ੀ ਸਵਾਰੀਏ ਗੁਰੂ ਅੰਗਦ ਦੇਵ ਜੀ ਮਹਾਰਾਜ ਕਹਿੰਦੇ ਖੁਸ਼ੀ ਨਾਲ ਕੰਮ ਕਰ ਬੱਧਾ ਚੱਟੀ ਕੀ ਉਹ ਕੋਈ ਗੁਣ ਵੀ ਨਹੀਂ ਹੈ ਉਹ ਕੋਈ ਪਰਉਪਕਾਰ ਵੀ ਨਹੀਂ ਹੈ ਕਿਸੇ ਦੇ ਲਿਹਾਜ਼ ਕਰਕੇ ਗੁਰਦੁਆਰੇ ਆਇਆ ਹੈ ਉਹ ਜ ਨਹੀਂ ਆਣਾ ਸੀ ਗੁਰੂ ਕਰਕੇ ਨਹੀਂ ਆਇਆ ਬੱਧਾ ਚੱਟੀ ਪਾਟ ਕੀਤਾ ਹੈ ਉਹ ਅੰਦਰ ਕੋਈ ਸ਼ੌਕ ਨਹੀਂ ਹੈ ਉਹ ਮੰਗ ਤੇ ਤਰੰਗ ਨਹੀਂ ਜਾਗੀ ਬਾਬੇ ਫਰੀਦ ਨੇ ਇੱਕ ਸੋਹਣੀ ਮਿਸਾਲ ਦੇ ਕੇ ਆਪਣੀ ਇੱਕ ਅਵਸਥਾ ਦਾ ਜ਼ਿਕਰ ਕੀਤਾ ਇੱਕ ਦਿਨ ਉਹਨਾਂ ਨੇ ਇਸ਼ਾ ਦੀ ਨਮਾਜ਼ ਨਹੀਂ ਪੜ੍ਹੀ ਸੀ ਇਸ਼ਾ ਦੀ ਨਮਾਜ਼ ਜਦ ਸੂਰਜ ਗਰੂਬ ਹੋ ਜਾਂਦਾ ਹੈ ਆਸਮਾਨ ਤੇ ਲਾਲੀ ਛਾ ਜਾਂਦੀ ਹੈ ਉਸ ਸਮੇਂ ਵੀ ਇੱਕ ਮੁਸਲਮਾਨ ਨਮਾਜ਼ ਪੜ੍ਹਦੇ ਨੇ ਉਹਨੂੰ ਇਸ਼ਾ ਦੀ ਨਮਾਜ਼ ਕਹਿੰਦੇ ਨੇ ਨਮਾਜ਼ ਇਸ਼ਾ ਉਹ ਨਹੀਂ ਪੜ੍ਹੀ ਸੀ ਕੁਝ ਸਰੀਰ ਉਸ ਦਿਨ ਸਾਥ ਨਹੀਂ ਦੇ ਰਿਹਾ ਸੀ ਕੁਛ ਅੰਦਰ ਕਈ ਵਾਰ ਮਨ ਅੜੀ ਕਰ ਜਾਂਦਾ ਹੈ ਚੰਗੇ ਚੰਗੇ ਸਾਧੂ ਸੰਤ ਫਕੀਰਾਂ ਦਾ ਵੀ ਇਹ ਵੀ ਮੈਂ ਉਸ ਕਰਦੇ ਆ ਨਹੀਂ ਪੜੀ ਰੋਜ਼ ਰੋਜ਼ ਨਿਤਨੇਮ ਕਰਨ ਵਾਲੇ ਵੀ ਕਈ ਵਾਰ ਸੋਚਦੇ ਨੇ ਚਲੋ ਅੱਜ ਨਾ ਹੀ ਸਹੀ ਰੋਜ਼ ਰੋਜ਼ ਅੰਮ੍ਰਿਤ ਵੇਲੇ ਉੱਠਣ ਵਾਲੇ ਵੀ ਕਈ ਵਾਰ ਫੈਸਲਾ ਕਰ ਲੈਂਦੇ ਨੇ ਚਲੋ ਅੱਜ ਨਾ ਹੀ ਸਹੀ ਇਹ ਜੋ ਮੈਂ ਤੁਹਾਨੂੰ ਸੁਣਾ ਰਿਹਾ ਇਹ ਬਹੁਤਿਆਂ ਦੀ ਜ਼ਿੰਦਗੀ ਦੀ ਘਟਨਾ ਹੈ ਚਲੋ ਰੋਜ਼ ਤੇ ਉੱਠਦੇ ਆ ਅੱਜ ਨਾ ਹੀ ਸਹੀ ਰੋਜ਼ ਤੇ ਜਪਦੇ ਆ ਅੱਜ ਨਾ ਹੀ ਸਹੀ ਰੋਜ਼ ਤੇ ਪਾਠ ਕਰਦੇ ਆ ਅੱਜ ਨਾ ਹੀ ਸਹੀ ਬਾਬਾ ਫਰੀਦ ਕਹਿੰਦੇ ਨੇ ਇਸ ਤਰ੍ਹਾਂ ਹੀ ਮੰਨ ਨੇ ਆਖਿਆ ਰੋਜ਼ ਤੇ ਸ਼ਾਦੀ ਨਮਾਜ਼ ਪੜ੍ਹਦੇ ਆ ਅੱਜ ਨਾ ਹੀ ਸਹੀ ਕੀ ਫਰਕ ਪੈਂਦਾ ਨਹੀਂ ਪੜੀ ਇਸ਼ਾ ਲੰਘ ਗਈ ਤੇ ਮੁਸਲਮਾਨਾਂ ਦੇ ਚ ਇੱਕ ਕਹਾਵਤ ਹੈ ਵੇਲੇ ਦੀ ਨਮਾਜ਼ ਕੁਵੇਲੇ ਦੀ ਟਕਰਾਂ ਸਮੇਂ ਸਿਰ ਔਰ ਸਮੇਂ ਦੀ ਨਮਾਜ਼ ਨਹੀਂ ਪੜੀ ਬਾਅਦ ਵਿੱਚ ਤੇ ਟਕਰਾਂ ਹੀ ਨੇ ਅਗਰ ਪਕ ਪੜਨਾ ਏ ਤੇ ਸਮੇਂ ਦਾ ਆਪਣਾ ਪ੍ਰਭਾਵ ਹੁੰਦਾ ਹੈ ਸਮੇਂ ਦਾ ਆਪਣਾ ਅਸਰ ਹੈ ਸਵੇਰੇ ਜੋ ਮਨ ਦੀ ਹਾਲਤ ਆਉਂਦੀ ਹੈ ਦੁਪਹਿਰ ਦੇ ਚੋਂ ਨਹੀਂ ਆਉਂਦੀ ਦੁਪਹਿਰ ਦੇ ਜੋ ਮਨ ਦੀ ਹਾਲਤ ਆਉਂਦੀ ਹੈ ਸ਼ਾਮ ਦੇ ਚੋਂ ਨਹੀਂ ਆਉਂਦੀ ਸ਼ਾਮ ਦੇ ਜੋ ਮਨ ਦੀ ਹਾਲਤ ਆਉਂਦੀ ਹੈ ਉਹ ਕਿਸੇ ਹੱਦ ਤੱਕ ਰਾਤ ਦੇ ਚ ਨਹੀਂ ਆਉਂਦੀ ਸਮੇਂ ਦਾ ਆਪਣਾ ਪ੍ਰਭਾਵ ਹੈ ਸਰਦੀ ਦੇ ਚ ਮਨ ਦੀ ਹਾਲਤ ਕੁਝ ਹੋਰ ਹੋ ਜਾਂਦੀ ਹੈ ਗਰਮੀ ਦੇ ਚ ਕੁਝ ਹੋਰ ਹੋ ਜਾਂਦੀ ਹੈ ਮੌਸਮੇ ਖਿਜ਼ਾਨ ਦੇ ਚ ਮਨ ਕੁਝ ਹੋਰ ਹੋ ਜਾਂਦਾ ਹੈ ਮੌਸਮੇ ਬਹਾਰ ਦੇ ਚ ਮਨ ਕੁਝ ਹੋਰ ਹੋ ਜਾਂਦਾ ਹੈ ਮੌਸਮ ਦਾ ਬਕਾਇਦਾ ਤਨ ਤੇ ਮਨ ਤੇ ਆਪਣਾ ਪ੍ਰਭਾਵ ਹੈ ਇਸ ਵਾਸਤੇ ਆਦ ਕਾਲ ਤੋਂ ઋષਿ ਮੁਨੀਆਂ ਨੇ ਸੰਤ ਜਨਾਂ ਨੇ ਐਸਾ ਕਿ ਇੱਕ ਐਸਾ ਸਮਾਂ ਵੀ ਹੈ ਜਿਹਨੂੰ ਬ੍ਰਹਮ ਮੂਰਤ ਕਹਿ ਸਕਦੇ ਆ ਅਲਲ ਸੁਭਾ ਕਹਿ ਸਕਦੇ ਆ ਅੰਮ੍ਰਿਤ ਵੇਲਾ ਕਹਿ ਸਕਦੇ ਆ ਉਸ ਸਮੇਂ ਦਾ ਅਸਰ ਉਸ ਵੇਲੇ ਦਾ ਅਸਰ ਉਸ ਵਕਤ ਦਾ ਅਸਰ ਉਸ ਸਮੇਂ ਦਾ ਪ੍ਰਭਾਵ ਔਰ ਸਤਗੁਰਾਂ ਦੀ ਬਾਣੀ ਦਾ ਫਰਮਾਨ ਹੈ ਹਰ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ ਭਗਤ ਖਾਏ ਖਰਚ ਰਹੇ ਨਿਖੁਟੇ ਨਾਈ ਤੋਠ ਹੀ ਨਹੀਂ ਆਉਂਦੀ ਇਤਨੀ ਬਰਕਤ ਹੈ ਪਰ ਹੁਣ ਅੰਦਰ ਕਿਦਰੇ ਸ਼ੌਕ ਹੋਵੇ ਤੇ ਸ਼ੌਕ ਉਠਾਵੇ ਬਾਬਾ ਫਰੀਦ ਕਹਿੰਦੇ ਉਸ ਦਿਨ ਮਨ ਅੜੀ ਕਰ ਗਿਆ ਨਹੀਂ ਪੜੀ ਨਿਵਾਸ ਫਰੀਦ ਕਹਿੰਦੇ ਨੇ ਸਾਰੀ ਰਾਤ ਕਰਵਟਾਂ ਦੇਚ ਲੰਗੇ ਨਹੀਂ ਦੀ ਨਾ ਆਈ ਪਛਤਾਵਾ ਹੀ ਦਿਲ ਦਿਮਾਗ ਤੇ ਅਸਵਾਰ ਹੋਇਆ ਇਸ਼ਾ ਦੀ ਨਮਾਜ਼ ਨਹੀਂ ਪੜੀ ਪਛਤਾਵਾ ਇਸ ਨੂੰ ਆਪ ਇੱਕ ਬੜੇ ਸੋਹਣੇ ਸ਼ਲੋਕ ਦੇ ਵਿੱਚ ਵਰਣਨ ਕਰਦੇ ਨੇ ਫਰੀਦਾ ਅਜ ਨ ਸੁਤੀ ਕੰਤ ਸਉ ਅੰਗ ਮੁੜੇ ਮੁੜ ਜਾ अज खुदा दा वसल नसीब नहीं सी अज नमाज तो टूटे अंग मुड़े मुड़ो जाए सारी रात करवटा च लंघी शरीर दा अंग अंग दुख रहे है नींदरा रह गया पछताव्या बोझ बन के रहा जाए पुछो डोहा तुम क्यों रेह बेहाय ਡੋਹਾ ਗਣੀ ਜਿਨ੍ਹਾਂ ਨੂੰ ਕਦੀ ਵਸਲ نصیਬ ਹੀ ਨਹੀਂ ਹੋਇਆ ਕਦੀ ਨਮਾਜ਼ ਪੜ੍ਹੀ ਨਹੀਂ ਪਤਾ ਨਹੀਂ ਕਿਵੇਂ ਰਾਤ ਕੱਟ ਦੇਣਾ ਬਾਬਾ ਫਰੀਦ ਪਤਾ ਨਹੀਂ ਕਿਵੇਂ ਜ਼ਿੰਦਗੀ ਬਤੀਤ ਕਰ ਦੇਣਾ ਫਰੀਦ ਹੈਰਾਨ ਨੇ ਕਿਵੇਂ ਜ਼ਿੰਦਗੀ ਲੰਗਾ ਛੱਡ ਦੇਣਾ ਜਦ ਕਦੀ ਕਿਸੇ ਨੂੰ ਅਭਿਆਸ ਦੀ ਥੋੜੀ झलक ਮਿਲਦੀ ਹੈ ਉਹਦੇ ਅੰਦਰ ਇੱਕ ਤਰਸ ਵੀ ਪੈਦਾ ਹੋ ਜਾਂਦਾ ਹੈ ਪਤਾ ਨਹੀਂ ਇਹ ਸਿੱਖ ਨਿਤਨੇਮ ਤੋਂ ਬਿਨਾ ਕਿਵੇਂ ਦਿਨ ਕੱਟ ਲੈਂਦਾ ਹੈ ਇਹ ਜਪ ਤੋਂ ਬਿਨਾਂ ਦਿਨ ਕਿਵੇਂ گزار ਲੈਂਦਾ ਹੈ ਇਹ ਗੁਰਬਾਣੀ ਦੇ ਪਾਠ ਤੋਂ ਬਿਨਾਂ ਸਮਾਂ ਕਿਵੇਂ ਕੱਟ ਲੈਂਦਾ ਹੈ ਉਸ ਦੇ ਅੰਦਰ ਦਇਆ ਵੀ ਪੈਦਾ ਹੁੰਦੀ ਹੈ ਹੈਰਾਨਗੀ ਵੀ ਪੈਦਾ ਹੁੰਦੀ ਹੈ ਲੇਕਿਨ ਐਸੀ ਅਵਸਥਾ ਚੰਗੇ ਤੋਂ ਚੰਗੇ ਅਭਿਆਸੀਆਂ ਦੀ ਵੀ ਬਣਦੀ ਹੈ ਕਦੀ ਮਨ ਅੜੀ ਕਰ ਜਾਂਦਾ ਹੈ ਕਿ ਵੀ ਮੈਰਜ ਕਰਦੇ ਹੁਣੇ ਹੀ ਮੈਨੂੰ ਚਾਕਰ ਸਾਹਿਬ ਇੱਕ ਗਾਥਾ ਸੁਣਾ ਰਹੇ ਸਨ ਕਮਰੇ ਦੇ ਵਿੱਚ ਬਾਬਾ ਸੁੰਦਰ ਸਿੰਘ ਅਲੀ ਬੇਗ ਦੀਆਂ ਗੱਲਾਂ ਚਲੀਆਂ ਇੱਕ ਬ੍ਰह्मज्ञानी ਆਤਮਾ ਜੋ ਦੇਸ਼ ਦੀ ਵੰਡ ਤੋਂ ਪਹਿਲੇ ਸਰੀਰ ਛੋੜ ਗਏ ਸਨ ਔਰ ਵਾਕਈ ਪੀਜੀ ਹੋਈ ਆਤਮਾ ਜਿਸ ਮੱਲੇ 'ਚੋਂ ਲੰਘ ਜਾਂ ਮੁਸਲਮਾਨ ਵੀ ਸਜਦਾ ਕਰਦੇ ਸਨ ਝੁੱਕ ਜਾਂਦੇ ਸਨ ਔਰ ਹਰ ਮੁਸਲਮਾਨ ਕਹਿੰਦਾ ਸੀ ਜ਼ਿੰਦਗੀ 'ਚ ਇੱਕ ਪੀਰ ਦੇਖਿਆ ਹੈ ਜ਼ਿੰਦਗੀ ਚ ਇੱਕ ਵਲੀ ਦੇਖਿਆ ਹੈ ਬੇਦੀ ਖਾਨਦਾਨ ਚੋਂ ਸੰ ਅਠੇ ਪੈਰ ਭਜਨ ਦਾ ਰੂਪ ਭਜਨ ਕਿਸ ਨੂੰ ਕਹਿੰਦੇ ਨੇ ਬਾਬਾ ਸੁੰਦਰ ਸਿੰਘ ਨੂੰ ਵੇਖ ਲਈਏ ਬੰਦਗੀ ਕਿਸ ਨੂੰ ਕਹਿੰਦੇ ਨੇ ਉਹਨਾਂ ਦੀ ਤਰਜ਼ੇ ਜ਼ਿੰਦਗੀ ਤੇ ਚਾਖਰ ਸਾਹਿਬ ਅੱਜ ਮੈਨੂੰ ਦੱਸ ਰਹੇ ਸਨ ਸੁਲ ਜਏ ਵਿਦਵਾਨ ਨੇ ਜਾਬ ਸਾਹਿਬ ਬਕਾਇਦਾ ਇਹਨਾਂ ਨੇ ਟਿੱਕਾ ਤੇ ਵਿਆਖਿਆ ਬੜੀ ਸੁੰਦਰ ਲਿਖੀ ਹੈ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਛਾਪੀ ਹੈ। ਮੁਖਤਸਰ ਮੈਂ ਅਰਜ਼ ਕਰਾਂ। ਇਹ ਕਿਦਰੇ ਉਹਨਾਂ ਕੁਲ ਰਹੇ ਨੇ। ਮੈਂ ਤੇ ਕਿਦਰੇ ਇਹਨਾਂ ਨੂੰ ਇੱਕ ਸੁਣੀ ਸੁਣਾਈ ਗਾਥਾ ਸੁਣਾ ਬੈਠਾ। ਬਜ਼ੁਰਗਾਂ ਕੁਲ ਜਿਹੜੇ ਅਜੇ ਵੀ ਜ਼ਿੰਦਾ ਨੇ। ਇੱਕ ਮੁਸਲਮਾਨ ਫਕੀਰ ਸੀ ਡੇਰੇ ਦੇ ਕੋਲ। ਉਹ ਬਾਬਾ ਸੁੰਦਰ ਸਿੰਘ ਜਦ ਰੋਟੀ ਲਿਆਣ ਤੇ ਖਾਂਦਾ ਸੀ ਉਹ ਜ ਨਹੀਂ ਖਾਂਦਾ ਸੀ। ਤੇ ਬਾਬਾ ਸੁੰਦਰ ਸਿੰਘ ਇੱਕ ਦਿਨ ਤਿੰਨ ਦਿਨ ਬਿਮਾਰ ਰਹਿ ਗਏ ਰੋਟੀ ਨਹੀਂ ਪੁਹਚਾਈ ਨਹੀਂ ਖਾਧੀ ਇਹਨਾਂ ਨੂੰ ਮੀਰਪੁਰ ਦੀ ਉਹ ਬੋਲੀ ਬੋਲਦਾ ਹੁੰਦਾ ਸੀ 라ਵਲਪਿੰਡੀ ਤੇ ਕਸ਼ਮੀਰ ਦੀ ਬੋਲੀ ਦੀ ਝਲਕ ਸੀ ਉਸ ਦੀ ਮੁਸਲਮਾਨਾਂ ਕੇ ਤਰਲੇ ਲੈਨ ਫਕੀਰ ਸਾਈਂ ਰੋਟੀ ਖਾਓ ਤੇ ਬਾਬਾ ਸੁੰਦਰ ਸਿੰਘ ਜੀ ਨੂੰ ਤਹਿਸੀਲਦਾਰ ਕਰਕੇ ਬੁਲਾਉਂਦਾ ਸੀ ਮੈਂ ਕੀ ਤਹਿਸੀਲਦਾਰ ਆਵੇਗਾ ਖਿਲਾਵੇਗਾ ਉਂਝ ਨਹੀਂ ਬੋਲੀ ਉਧਰ ਦੀ ਬੋਲਦਾ ਸੀ ਮੇਰਾ ਤਹਿਸੀਲਦਾਰ ਆਏਗਾ ਖਿਲਾਏਗਾ ਉਂਝ ਨਹੀਂ ਔਰ ਗਜ਼ਬ ਦੀ ਗੱਲ ਜਿਸ ਦਿਨ ਉਸਨੇ ਚਲਾਣਾ ਕਰਨਾ ਸੀ ਜਾਣਾ ਸੀ ਬਾਬਾ ਸੁੰਦਰ ਸਿੰਘ ਤੋਂ ਕੁਛ ਹਰਸਾ ਪਹਿਲੇ ਗੁਜ਼ਰ ਗਿਆ ਤੇ ਬਾਬਾ ਸੁੰਦਰ ਸਿੰਘ ਨੂੰ ਬੁਲਾ ਕੇ ਕਹਿਣ ਲੱਗਾ ਅੱਜ ਮੇਰਾ ਵਿਆਹ ਹੈ ਮੇਰੇ ਵਾਸਤੇ ਨਵੇਂ ਕੱਪੜੇ ਲਿਆ ਬਾਬਾ ਸੁੰਦਰ ਸਿੰਘ ਸਿਲਾ ਕੇ ਲਿਆਇਆ ਚੋਲਾ ਲਿਆ ਤਹਿਮਤ ਲੈ ਸਿਰ ਤੇ ਕੁਲਾ ਬੰਦਾ ਸੀ ਤੁਰੇ ਅਲੀ ਪੱਗ ਉਹ ਦਿੱਤੀ ਤੇ ਫਿਰ ਕਹਿਣ ਲੱਗੇ ਫਕੀਰ ਸਾਈ ਮੈਨੂੰ ਪੈਰੋਂ ਨੰਗਾ 베ਜਣਾ ਹੀ ਖੁਦਾ ਦੇ ਘਰ ਮੇਰੇ ਲਈ ਜੁੱਤੀਆਂ ਵੀ ਲਿਆ ਫਿਰ ਬਾਬਾ ਸੁੰਦਰ ਸਿੰਘ ਬਾਜ਼ਾਰ ਗਿਆ ਜੁੱਤੀ ਵੀ ਲਿਆ ਉਸ ਵਾਸਤੇ ਬਸ ਜੁੱਤੀ ਪਹਿਨੀ ਇੰਜ ਸਲਾਮ ਕਰਕੇ ਚਲਾਣਾ ਕਰ ਗਿਆ ਜਾਂਦਾ ਰਿਹਾ ਉਹ ਫਕੀਰ ਬਾਬਾ ਸੁੰਦਰ ਸਿੰਘ ਉਸ ਦੀਆਂ ਰਮਜ਼ਾਂ ਜੋ ਹੈ ਜਾਣਦੇ ਸਨ ਚਾਕਰ ਸਾਹਿਬ ਅੱਜ ਮੈਨੂੰ ਦੱਸਣ ਲੱਗੇ ਵੀ ਬਾਬਾ ਸੁੰਦਰ ਸਿੰਘ ਦਾ ਵੀ ਮਨ ਇੱਕ ਦਿਨ ਅੜੀ ਕਰ ਬੈਠਾ ਅੰਮ੍ਰਿਤ ਵੇਲਾ ਸੀ ਤੇ ਸੀਤ ਲਹਿਰ ਚੱਲ ਰਹੀ ਸੀ ਬਹੁਤ ਠੰਡ ਕਿਉਂਕਿ ਕਸ਼ਮੀਰ ਦੀ ਘਾਟੀ ਦੇ ਥੱਲੇ ਹੀ ਸੀ ਅਲੀ ਵੇਕ ਭਾਵੇਂ ਨੇੜੇ ਗੁਜਰਾਤ ਤੇ ਜੇਲਮ ਜ਼ਿਲ੍ਹਾ ਲੱਗਦਾ ਸੀ ਪਰ ਇਹ ਕਸਬਾ ਕਸ਼ਮੀਰ ਦੇ ਵਿੱਚ ਪੈ ਜਾਂਦਾ ਸੀ ਆਖਰੀ ਕਸਬਾ ਆਗੋਂ ਪੰਜਾਬ ਸ਼ੁਰੂ ਹੋ ਜਾਂਦਾ ਸੀ ਤੋਂ ਠੰਡ ਕਾਫੀ ਸੀ ਮਨ ਅੜੀ ਕਰ ਗਿਆ ਇਤਨੀ ਸੀਤ ਲੈ ਰਹਿ ਔਰ ਉਸ ਜ਼ਮਾਨੇ ਸਤਪੁਰਸ਼ ਇਸ ਤਰ੍ਹਾਂ ਦੀਆਂ ਆਤਮਾਵਾਂ ਕਰੀਬਨ ਕਰੀਬਨ ਠੰਡੇ ਪਾਣੀ ਨਾਲ ਨਹਾਉਂਦੀਆਂ ਸਨ ਗਰਮ ਪਾਣੀ ਦਾ ਰਵਾਜ ਹੀ ਨਹੀਂ ਸੀ ਇਹ ਤੇ ਸੱਜੇ ਸੱਜੇ ਸਭ ਕੁਝ ਬਦਲੇ ਹੈ ਬਈ ਸੀਤ ਲਹਿਰ ਹੈ ਠੰਡ ਹੈ ਪਾਣੀ ਬੜਾ ਠੰਡਾ ਹੈ ਅੱਜ ਨਹੀਂ ਨਾ ਆਂਦੇ ਕਸ਼ਮਕਸ਼ਲੀ ਉਸ ਕਸ਼ਮਕਸ਼ ਦੇ ਚ ਅੰਮ੍ਰਿਤ ਵੇਲੇ ਦਾ ਨਿਤਨੇਮ ਜਪ ਇਹ ਵੀ ਦੁਬਦਾ ਚ ਰਿਹਾ ਹੋਇਆ ਕਿ ਅਜੇ ਸੂਰਜ ਨਹੀਂ ਨਿਕਲਿਆ ਅਜੇ ਅੰਧੇਰ ਹੈ ਇੱਕ ਦਮ ਚਲੇ ਗਏ ਦੂਰ ਨਦੀ ਵਗਦੀ ਸੀ ਨਹਿਰ ਠੰਡੀ ਉਸ ਠੰਡੀ ਨਹਿਰ 'ਚ ਖੜੇ ਹੋ ਗਏ ਕਹਿਣ ਲੱਗੇ ਹੇ ਮਨਾ ਤੂੰ ਠੰਡ ਕਰਕੇ ਅਜ ਆਲਸ ਕੀਤਾ ਅਜ ਤੈਨੂੰ ਸਜ਼ਾ ਦੇਣੀ ਹੈ ਮੁੜ ਕੇ ਅੜੀ ਨਹੀਂ ਕਰੇਗਾ ਅ ਮੇਨੂੰ ਚਾਕਰ ਸਾਹਿਬ ਦੱਸਦੇ ਰਹੇ ਡੇਰੇ 'ਚ ਸਵੇਰ ਹੋਈ ਤੇ ਲੋਕੀ ਲੱਭਣ ਬਾਬਾ ਜੀ ਕਿੱਥੇ ਨੇ ਕੁਈ 9 ਵਜੇ ਦੇ ਕਰੀਬ ਜਦ ਦੁਪਹਰ ਨਿਕਲੀ ਪੂਰਾ ਚਾਨਣਾ ਹੋਇਆ ਤੇ ਪਤਾ ਚੱਲਿਆ ਨਹਿਰ ਦੇ ਵਿੱਚ ਖੜਿਆ ਹੈ ਲਿਆਂਦਾ ਬਾਬਿਆਂ ਨੂੰ ਪੁੱਛਿਆ ਐਸਾ ਕਿਉਂ ਕਹਿੰਦਾ ਕੀ ਕਰੀ ਅਜ ਮਨੜੀ ਕਰਗਦਾ ਤੋ ਇਸ ਤੋਂ ਮੈਂ ਅੰਦਾਜ਼ਾ ਲਗਾਇਆ ਬਾਬਾ ਫਰੀਦ ਮਾਮੂਲੀ ਤਪੀਸ਼ਵਰ ਨਹੀਂ ਹੈ ਪਹੁੰਚਿਆ ਉਹ ਯਾ ਸੂਫੀ ਸੰਤ ਹੈ ਕਹਿੰਦਾ ਕਰ ਗਿਆ ਮਨੜੀ ਰਾਜ ਨ ਸੁਤੀ ਕੰਤ ਸੋ ਅੰਗ ਮੁੜੇ ਮੁੜ ਜਾਏ ਜਾਏ ਪਛੋੜੋ ਹਾ ਗਣੀ ਤੂੰ ਕਿਉ ਰਹਿਣ ਬਿਹਾਏ ਇਸ ਵਾਸਤੇ ਮਨ ਨਾਲ ਤੇ ਹਰ ਵਕਤ ਜੰਗ ਕਰਨੀ ਪੈਗੀ ਔਰ ਇਸ ਪੰਕਤੀ ਦੇ ਕੁਝ ਹੋਰ ਵੀ ਅਰਥ ਨਾ ਕਰ ਲੈਣਾ ਕਲਗੀਧਰ ਪਿਤਾ ਦੀ ਪੰਕਤੀ ਖਾਲਸਾ ਸੋ ਜੋ ਕਰੇ ਨਿਤ ਜੰਗ ਖਾਲਸਾ ਸੋ ਜੋ ਚੜੇ ਤੁਰੰ ਨਿਤ ਜੰਗ ਹਰ ਵਕਤ ਲੜੇ ਤੋ ਇਸ ਦਾ ਮਤਲਬ ਹਰ ਵਕਤ ਲੜਾਈ ਲਈ ਕੋਈ ਮਾਹੌਲ ਬਣਾਵੇ ਜਦ ਸੁਲਾ ਸਫਾਈ ਵੀ ਹੋਵੇ ਤੇ ਕੋਈ ਦੁਸ਼ਮਣ ਲੱਭੇ ਲੜਨ ਵਾਸਤੇ ਜਾਂ ਕਿਸੇ ਨੂੰ ਦੁਸ਼ਮਣ ਬਣਾਵੇ ਇਹ ਅਰਥ ਨਹੀਂ ਹੈ ਖਾਲਸਾ ਸੋ ਜੋ ਕਰੇ ਨਹੀਂ ਤੇ ਜੰਗ ਖਾਲਸਾ ਹਰ ਵਕਤ ਆਪਣੇ ਮਨ ਨਾਲ ਜੰਗ ਕਰੇ ਕਿਉਂ ਮੰਨ ਲੋ ਚੇ ਬੁਰੀਆਂ ਆਈਆਂ ਗੁਰ ਸ਼ਬਦੀ ਇਹ ਮਨ ਹੋੜੀ ਹੈ ਇਹਦੇ ਚ ਪੈਦਾ ਹੋ ਜਾਂਦੇ ਨੇ ਖਿਆਲ ਮੈਨੂੰ ਇੱਕ ਹਾਫਿਜ਼ ਦਾ ਬੋਲ ਵੀ ਯਾਦ ਆਇਆ ਉਸਨੇ ਵੀ ਇੱਕ ਦਿਨ ਅੰਮ੍ਰਿਤ ਵੇਲੇ ਤਸਬੀਹ ਛੱਡ ਦਿੱਤੀ ਫਜਰ ਦੀ ਨਮਾਜ਼ ਨਹੀਂ ਪੜ੍ਹੀ ਅੰਮ੍ਰਿਤ ਵੇਲੇ ਦੀ ਨਮਾਜ਼ ਨਹੀਂ ਪੜ੍ਹੀ ਕੁਰਾਨ ਸ਼ਰੀਫ ਦੀ ਤਲਾਵਤ ਵੀ ਨਹੀਂ ਕੀਤੀ ਰੋਜ਼ ਕਰਦੇ ਆ ਚਲੋ ਇੱਕ ਦਿਨ ਨਾ ਹੀ ਸਹੀ ਤੇ ਕੀ ਹੋ ਗਿਆ ਇਹ ਹਾਫਿਜ਼ ਦਾ ਫੈਸਲਾ ਔਰ ਈਰਾਨ ਵਿੱਚ ਜਿੰਨੇ ਸੂਫੀ ਸੰਤ ਹੋਏ ਨੇ ਈਰਾਨੀ ਸਭ ਤੋਂ ਸਿਰਮੌਰ ਮੰਨਦੇ ਨੇ ਹਾਫਿਜ਼ ਨੂੰ ਇਸ ਦਾ ਮਕਬਰਾ ਇਸ ਦੀ ਕਬਰ ਸੋਨੇ ਦੀ ਬਣਾਈ ਹੈ ਔਰ ਇਹਦੇ ਉੱਪਰ ਜਿਹੜਾ ਮਕਬਰਾ ਹੈ ਉਹ ਕੱਚ ਦਾ ਬਣਾਇਆ ਹੈ ਕੱਚ ਲਾਇਆ ਨਹੀਂ ਕੱਚ ਨੂੰ ਪਿਘਲਾ ਕੇ ਢਾਲ ਕੇ ਉਸੇ ਦੀਆਂ ਦੀਵਾਰਾਂ ਉਸੇ ਦਾ ਹੀ ਗੁੰਬਦ ਈਰਾਨੀ ਕਾਰੀਗਰੀ ਦਾ ਇੱਕ ਨਮੂਨਾ ਹੈ ਮੈਂ ਜਦ ਇਸ ਗੁੰਬਦ ਨੂੰ ਦੇਖਿਆ ਇਸ ਕਬਰ ਨੂੰ ਦੇਖਿਆ ਭਾਵੇਂ ਮੈਨੂੰ ਭਾਈ ਮੱਖਣ ਸਿੰਘ ਤਹਿਰਾਨ ਤੋਂ ਲੈ ਗਏ ਸਨ ਔਰ ਕਹਿੰਦੇ ਸਨ ਗੈਣੀ ਜੀ 4 ਵਜੇ ਵਾਪਸ ਚਲਾਂਗੇ ਮੈਂ ਕਿਹਾ ਭਾਈ ਸਾਹਿਬ ਜੀ ਗੱਲ ਇਸ ਤਰ੍ਹਾਂ ਹੁਣ ਤੁਸੀਂ ਵਾਪਸ ਜਾਓ ਮੈਂ ਕੱਲ ਆਵਾਂਗਾ ਮੈਂ ਕਿਹਾ ਇਸ ਜਗ੍ਹਾ ਨੇ ਮੈਨੂੰ ਇੰਨਾ ਪ੍ਰਭਾਵਿਤ ਕੀਤਾ ਇੱਕ ਤੇ ਇਰਾਨੀ ਕਾਰੀਗਰੀ ਦਾ ਨਮੋਨਾ ਇਕ ਚਾਰੋਂ ਪਾਸੇ ਲੋਕੀ ਕੁਰਾਨ ਦੀ ਤਲਾਵਤ ਪੈ ਕਰਦੇ ਨੇ ਦੂਜੀ ਇਥੋਂ ਦੀ ਕੋਈ ਵਾਈਬ੍ਰੇਸ਼ਨ ਵੀ ਐਸੀ ਹੈ ਗੁਰੂ ਚੇਤੇ ਆਉਂਦਾ ਹੈ ਮੈਂ ਕਾਜ ਮੈਂ ਇਥੇ ਰਵਾਂਗਾ ਇਤਨਾ ਖੂਬਸੂਰਤ ਉਹਨਾਂ ਨੇ ਮਕਬਰਾ ਬਣਾਇਆ ਹੈ ਲੇਕਿਨ ਮੈਂ ਉਸ ਦਾ ਕਲਾਮ ਪੜ੍ਹ ਕੇ ਹੈਰਾਨ ਹੋਇਆ ਉਹਦਾ ਮਨ ਵੀ ਅੜੀ ਕਰ ਗਿਆ ਔਰ ਪਤਾ ਕੀ ਕਹਿੰਦਾ ਮਰਾਦਰ ਮੰਜ਼ਲੇ ਜਾਣਾ ਚੇ ਅਮਨੋ ਐਸ਼ ਚੋਂ ਹਰਦਮ ਐ ਖੁਦਾ ਸੁਣਿਆ ਸੀ ਜੋ ਤੇਰੇ ਰਸਤੇ ਤੇ ਚੱਲਦੇ ਨੇ ਬੜਾ ਸਕੂਨ ਹੈ ਬੜਾ ਆਨੰਦ ਹੈ ਬੜਾ ਰਸ ਹੈ ਸਾਡੀ ਝੋਲੀ ਦੇ ਤੇ ਸਿਵਾਏ ਚਿੰਤਾ ਦੁੱਖ ਕਲੇਸ਼ ਤਣਾਅ ਤੋਂ ਹੋਰ ਕੁਝ ਨਹੀਂ ਹਾਫਿਸ ਸੁਣਿਆ ਤੂੰ ਆਨੰਦ ਹੈ ਸੁਣਿਆ ਤੂੰ ਮਹਾਰਸ ਹੈ ਸੁਣਿਆ ਤੂੰ ਨੂਰ-ਏ-ਨੂਰ ਹੈ ਪਰ ਸਾਡੀ ਦੁਨੀਆ ਦੇ ਤੇ ਸਵਾਏ ਅੰਧੇਰੇ ਤੋਂ ਹੋਰ ਕੁਝ ਵੀ ਨਹੀਂ ਹੈ ਫੋਮੇਗਾ ਤੂੰ ਨੂਰ ਤਸਬੀਹ ਪਰੋਂ ਰੱਖ ਦਿੱਤੀ ਮਨ ਬਾਗੀ ਹੋ ਗਿਆ ਕੁਰਾਨ ਦੀ ਤਲਾਵਤ ਵੀ ਨਹੀਂ ਕੀਤੀ ਪਾਠ ਵੀ ਨਹੀਂ ਕੀਤਾ। ਉযু ਵੀ ਨਹੀਂ ਕੀਤਾ। ਵਜ਼ੂ ਇਨਾ ਦਾ ਪੰਜ ਇਸ਼ਨਾਨਾ ਹੁੰਦਾ ਹੈ ਨਹੀਂ ਕੀਤਾ। ਔਰ ਗ਼ਜ਼ਬ ਦੀ ਗੱਲ ਗੱਲ ਛੁਪਾਈ ਵੀ ਨਹੀਂ। ਸਾਹਮਣੇ ਪ੍ਰਗਟ ਵੀ ਕਰ ਦਿੱਤੀ। ਮਹਾਰਾਦਰ ਮੰਜ਼ਲੇ ਜਾਣਾ। ਜਿਵੇਂ ਮਨੋਂ ਐਸ਼ ਚੋਂ ਹਰਦਮ ਕੋਈ ਐਸ਼ ਨਹੀਂ ਕੋਈ ਸਕੂਨ ਨਹੀਂ ਕੋਈ ਸੁਖ ਨਹੀਂ ਸੁਣਿਆ ਹੈ ਪ੍ਰਭੂ ਐਸ਼ੀ ਐਸ਼ੇ ਤੇਰੇ ਨਾਮ ਵਿੱਚ ਆਨੰਦ ਹੀ ਆਨੰਦ ਹੈ ਰਸੀ ਰਸ ਹੈ ਚਾਨਣਾ ਹੀ ਚਾਨਣਾ ਹੈ ਸਾਨੂੰ ਤੇ ਸਿਵਾਏ ਠੋਕਰਾਂ ਦੇ ਹੋਰ ਕੁਝ ਨਹੀਂ ਲੱਭਿਆ ਸਾਨੂੰ ਤੇ ਸਿਵਾਏ ਮੱਥਾ ਮਾਰਨ ਦੇ ਹੋਰ ਕੁਝ ਵੀ ਨਹੀਂ ਲੱਭਿਆ ਪਰ ਦੂਸਰੀ ਪੰਕਤੀ ਬੜੀ ਗਜ਼ਬ ਦੀ ਜਰਸ ਫਰਿਆਦ ਮੇਦਾਰਤ ਕੇ ਬਰਬੰਦੇਦ ਮਹਿਮਲ ਹਾ ਕਿਦਲੇ ਹਾਫਿਜ਼ ਦੇ ਕੰਨਾਂ ਚ ਪੜੋਸੀ ਨੇ ਖਬਰ ਪਾਈ ਕਿ ਤੁਹਾਡੇ ਪੜੋਸ ਦੇ ਚ ਪਰਲੇ ਪਾਸੇ ਜੋ ਮੁਖੀਆ ਰਹਿੰਦਾ ਸੀ ਚਲਾਣਾ ਕਰ ਗਿਆ ਕਰਦੇ ਸਾਨੂੰ ਯਾਦ ਪੈ ਕਰਦੇ ਨੇ ਸੁੱਟੀ ਹੋਈ ਤਸਬੀਹ ਹਾਫਿਜ਼ ਨੇ ਚੁੱਕ ਲਈ ਪਰ ਇਹ ਸੁੱਟੀ ਹੋਈ ਕੁਰਾਨ ਸ਼ਰੀਫ ਵੀ ਚੁੱਕ ਲਈ ਵਜ਼ੂ ਸਾਜਣ ਲੱਗ ਪਿਆ ਨਿਵਾਜ਼ ਪੜਨ ਲੱਗ ਪਿਆ ਕਹਿੰਦਾ ਜਰਸ ਫਰੀਆਦ ਮੈਂ ਇਦਾਰਤ ਕੇ ਬਰਬੰਦੇਦ ਮਹਿਮਲ ਹਾਂ ਮੌਤ ਦਾ ਘੜਿਆਲ ਵੱਜ ਰਿਹਾ ਹੈ ਚਲ ਰੁਕਦਾ ਕਹਾ ਕਿਦੇ ਰਸਤੇ 'ਚ ਹੀ ਨਾ ਰਹਿ ਜਾਏ ਜ਼ਿੰਦਗੀ ਦਾ ਅੰਤ ਹੋ ਜਾਏ ਤੇ ਤੂੰ ਖੁਦਾ ਤੱਕ ਹੀ ਨਾ ਪਹੁੰਚੇ ਮੌਤ ਦੇ ਖਿਆਲ ਨੇ ਫਿਰ ਇਹ ਤਸਬੀਹ ਚੁੱਕਣ ਤੇ ਮਜਬੂਰ ਕਰ ਦਿੰਦਾ ਹੈ ਫਿਰ ਕੁਰਾਨ ਸ਼ਰੀਫ ਪੜਨ ਤੇ ਮਜਬੂਰ ਕਰ ਦਿੰਦਾ ਹੈ ਫਿਰ ਮੈਂ ਵੁਜ਼ੂ ਸਾਜੇ ਔਰ ਆਗਾ ਚਲ ਕੇ ਕਹਿੰਦਾ ਸ਼ਵੇ ਤਾਰੀਕ ਬੀਮੇ ਮौज ਗਰਦਾ ਵਿੱਚ ਉਹ ਨਹੀਂ ਆਇਲ ਕੁਝ ਆਦਾ ਨਿੰਦੇ ਹਾਲੇ ਮਾ ਸੁਭਕ ਸਾਰਾ ਨੇ ਸਾਹਿਲ ਹਾ ਕਹਿੰਦਾ ਖੜਾ ਮੈਂ ਉਰਾਰਾਂ ਤੇ ਪਰਲਾ ਕੰਡਾ ਤੇ ਮੈਨੂੰ ਦਿਖਾਈ ਨਹੀਂ ਦਿੰਦਾ ਸੰਸਾਰ ਦੇ ਚ ਮੈਂ ਖੜਾ ਨਿਰੰਕਾਰ ਦੀ ਤੇ ਕੋਈ ਸਮਝ ਕੋਈ ਨਹੀਂ ਕੁਝ ਵੀ ਝਲਕ ਨਹੀਂ ధਾਨ ਦੇ ਚ ਮੈਂ ਖੜਾ ਧਰਮ ਦਾ ਤੇ ਕੋਈ ਬੋਧ ਨਹੀਂ ਪਦਾਰਥਾਂ ਦੇ ਚ ਮੈਂ ਬੈਠਾ ਹਾਂ ਪਰਮਾਤਮਾ ਦੀ ਤੇ ਕੋਈ ਸਮਝ ਨਹੀਂ ਪ੍ਰਭਾਵ ਦੇ ਚ ਜੀ ਰਿਹਾ ਮੈਂ ਸੰਸਾਰ ਦੇ ਖੁਦਾ ਦਾ ਤੇ ਕੋਈ ਪ੍ਰਭਾਵ ਨਹੀਂ ਪਰਲਕੰਡਾ ਮੈਨੂੰ ਨਹੀਂ ਦਿਖਾਈ ਦਿੰਦਾ ਬਾਹ ਖੁਦਾ ਨਹੀਂ ਦਿਖਾਈ ਦਿੰਦਾ ਕੁਝ ਸਮਝ ਨਹੀਂ ਕੁਝ ਪਤਾ ਨਹੀਂ ਸ਼ਵੇ ਤਾਰੇਕ ਬੀ ਮੇ ਮੌਜ ਗਰਦਾ ਵੇ ਚੁਨੀ ਆਇਲ ਪਾਰਲਾ ਕੰਡਾ ਵੀ ਨਹੀਂ ਦਿਖਾਈ ਦੇਂਦਾ ਤੇ ਸਵੇ ਤਾਰੇ ਇੱਕ ਰਾਤ ਵੀ ਹਨੇਰੀ ਐ ਤੇ ਦਰਿਆ ਦੇ ਚ ਗੁੰਮਣ ਕੇਰੀ ਵੀ ਬੜੀ ਐ ਤੇ ਪਾਰ ਜਾਣ ਦੇ ਸ਼ੌਕ ਕਰਕੇ ਬਾਵੇਂ ਕੰਡਾ ਮੈਨੂੰ ਨਹੀਂ ਦਿਖਾਈ ਦਿੱਤਾ ਖੁਦਾ ਦਾ ਇਹ ਸ਼ੌਕ ਬਾਵੇਂ ਖੁਦਾ ਦੀ ਸਮਝ ਕੋਈ ਨਹੀਂ ਚੱਲ ਪਿਆ ਔਰ ਦਰਿਆ ਦੇ ਚ ਪੈਰ ਪਾ ਬੈਠਾ ਗੁੰਮਣਗੇਰੀ ਚ ਫਸ ਗਿਆ ਆ ਆਪ ਦੀ ਗਿਆਥ ਲਈ ਅਰਸ਼ ਕਰਾਂ ਮਨੁੱਖ ਦੇ ਅੰਦਰ ਇੱਕ ਕੋਈ ਬੁਰਾ ਵਿਚਾਰ ਆ ਜਾਏ ਨਾ ਅੰਦਰ ਉਹ ਅੰਦਰ ਘੁੰਮਣਗੇਰੀ ਬਣਾ ਦਿੰਦਾ ਔਰ ਉਸੇ ਤਰ੍ਹਾਂ ਦਾ ਵਿਚਾਰ बार-बार ਆਵੇਗਾ बार-बार ਉਸੇ ਤਰ੍ਹਾਂ ਦਾ ਆਵੇਗਾ ਥੋੜੀ ਜਿਹੀ ਵੀ ਤਬਦੀਲੀ ਨਹੀਂ ਹੋਵੇ ਉਸ ਦੀ ਥੋੜਾ ਜਿਹਾ ਵੀ ਪਰਵਰਤਨ ਨਹੀਂ ਹੋਵੇਗਾ ਉਹ ਆਪਣੀ ਰੇਖਾ ਬਣਾ ਜਾਂਦਾ ਹੈ ਉਹ ਆਪਣਾ ਘੇਰਾ ਬਣਾ ਜਾਂਦਾ ਹੈ ਇਹ ਇਹ ਜਲਾਲਉਦੀਨ ਰੂਮੀ ਸਾਹਿਬ ਫਰਮਾਉਂਦੇ ਨੇ ਕਿ ਨਫਸ-ਏ-ਮਾ ਹਮਕਮ ਤਰਸ ਫਰੋਂ ਨੀਸਤ ਲੇਕਿਨ ਇਰਾ ਔਨ ਔਰਾ ਔਨ ਨੀਸਤ ਯਾਨੀ ਕਿ ਇਨਸਾਨ ਦਾ ਜਿਹੜਾ ਮਨ ਹੈ ਨਾ ਹਾਂਜੀ ਉਹਦੇ ਅੰਦਰ ਐਸੀਆਂ ਬਹੁਤ ਸਾਰੀਆਂ ਖਵਾਇਸ਼ਾਂ ਛੁਪੀਆਂ ਹੋਈਆਂ ਜਿੰਦੀ ਵਇਅ ਤੋਂ ਉਹ ਰੱਬ ਤੱਕ ਨਹੀਂ ਪਹੁੰਚ ਸਕਦਾ ਜਿਵੇਂ ਕਿ ਬੁਗਜ਼ ਕਿਨਾ ਹਸਦ ਬੁਰਾਈ ਫਿਰ ਉਸ ਤੋਂ علاوہ ਬਿਦਤ ਜਾਂ ਦੂਸਰੇ ਨੱਗੇ ਮੱਥੇ ਟੇਕਣਾ ਹਾਂਜੀ ਫਿਰ ਇਹਨਾਂ ਨੇ ਬਿਆਨ ਕੀਤਾ ਗਿਆਨੀ ਸੰਤ ਸਿੰਘ ਮਸਕੀਨ ਜੀ ਨੇ ਕਿ ਮਨ ਜਿਹੜਾ ਹੈ ਉਹ ਰੱਬ ਨਾਲ ਜਾਣ ਤੋਂ ਕਿਵੇਂ ਬੰਦੇ ਨੂੰ ਗافل ਕਰ ਗافل ਕਰਦਾ ਉਹ ਫਿਰ ਮਿਸਾਲ ਦਿੱਤੀ ਆ ਬਾਬਾ ਫਰੀਦ ਜੀ ਬਾਬਾ ਫਰੀਦ ਜੀ ਦੀ ਕਿ ਉਹਨਾਂ ਨੂੰ ਇੱਕ ਰਾਤ ਮਤਲਬ ਕਿ ਇਸ਼ਾ ਦੀ ਨਮਾਜ਼ ਨਹੀਂ ਪੜ੍ਹ ਸਕੇ ਤੇ ਉਹਨਾਂ ਨੇ ਆਖਿਆ ਕਿ ਉਹਨਾਂ ਨੂੰ ਸਾਰੀ ਰਾਤ ਨੀਂਦ ਨਹੀਂ ਆਈ ਕਰਵਟਾਂ ਬਦਲਦੇ ਰਹੇ ਕਰਵਟਾਂ ਬਦਲਦੇ ਰਹੇ ਤੇ ਉਹਨਾਂ ਨੇ ਇਹ ਕਿਹਾ ਕਿ ਹਰ ਜਿਹੜੇ ਲੋਕ ਬਿਲਕੁਲ ਹੀ ਰੱਬ ਤੋਂ ਦੂਰ ਨੇ ਨਮਾਜ਼ ਨਹੀਂ ਪੜ੍ਹਦੇ ਜਾਂ ਜਿਹੜੇ ਯਾਨੀ ਕਿ ਜਿਹੜੇ ਰੱਬ ਤੋਂ ਗਾਫਲ ਨੇ ਗਾਫਲ ਨੇ ਉਹਨਾਂ ਦਾ ਕੀ ਹਾਲ ਹੁੰਦਾ ਹੈਗਾ ਉਹ ਕਿਵੇਂ ਸੌਂਦੇ ਅੱਜ ਇਹਨਾਂ ਸੁੱਤੀ ਕੰਤ ਸਿਓ ਅੰਗ ਮੁੜੇ ਮੁੜ ਜਾਏ ਯਾਨੀ ਕਿ ਅੱਜ ਮੈਂ ਰੱਬ ਦੀ ਯਾਨੀ ਕੋਈ ਨਮਾਜ਼ ਆਦਾ ਨਹੀਂ ਕੀਤੀ ਤੇ ਮੇਰਾ ਜਿਹੜਾ ਅੰਗ ਹੈ ਉਹ ਮੁੜ ਮੁੜ ਜਾ ਰਿਹਾ ਹਾਂਜੀ ਤੇ ਕੋਈ ਪੁੱਛੇ ਡੋਹਾਗ ਨੇ ਤੂੰ ਕਿਉਂ ਰੋਇਆ ਰਾਈ ਹਾਂ ਜਾਨੀ ਕਿ ਉਹ ਲੋਕ ਜਿਹੜੇ ਇਤਨਾ ਇਤਨਾ ਆਪਣੀ ਇਨੀਆਂ ਨਹੀਂ ਜ਼ਿੰਦਗੀ گزار ਦਿੰਦੇ ਨੇ ਆਪਣੀ ਇਨੀਆਂ ਨਹੀਂ ਜ਼ਿੰਦਗੀ ਉਹਨਾਂ ਨੇ ਕੱਢ ਦਿੱਤੀ ਹੈ ਰੱਬ ਦੀ yaad ਤੋਂ ਗਾਫਲ ਹੋ ਜਾਂ ਜਾਂ ਇੱਕ ਹੋਰ ਚੀਜ਼ ਕਿ ਇਨਸਾਨ ਨਾ ਬੜੇ ਪਲਾਨ ਬਣਾਉਂਦਾ ਮੈਂ ਕੋਠੀ ਬਣਾਵਾਂਗਾ ਮੈਂ ਗੱਡੀ ਲਵਾਵਾਂਗਾ ਮੈਂ ਆਪਣੇ ਬੱਚਿਆਂ ਵਾਸਤੇ ਅੱਛਾ ਫਿਊਚਰ ਲੱਭਾਂਗਾ ਇਹ ਉਹ ਬੜੀਆਂ ਲੰਮੀਆਂ ਲੰਮੀਆਂ ਤਦਬੀਰਾਂ ਲੰਮੇ ਲੰਮੇ ਪਲਾਨ ਕਰਦਾ ਹਾਂਜੀ ਲੇਕਿਨ ਮੌਤ ਜਿਹੜਾ ਹੁੰਦਾ ਸਾਰਾ ਕੰਮ ਤਮਾਮ ਕਰਦਾ ਦਮ ਤਮਾਮ ਕਰ ਦਿੰਦੀ ਤੇ ਉਹ ਮੌਤ ਨੂੰ ਬੰਦਾ ਯਾਦ ਨਹੀਂ ਕਰਦਾ ਇੱਥੇ ਹਾਫਿਜ਼ ਦੀ ਵੀ ਮਿਸਾਲ ਇਸ ਤਰ੍ਹਾਂ ਹੀ ਦਿੱਤੀ ਉਹਨਾਂ ਨੇ ਹਾਂਜੀ ਕਿ ਉਹਨੇ ਤਸਵੀਰ ਵੀ ਸੁੱਟਤੀ ਕੁਰਾਨੇ ਪਾਕ ਵੀ ਰੱਖ ਦਿੱਤਾ ਉਹਨੇ ਆਖਿਆ ਕਿ ਅੱਜ ਮੇਰਾ ਮਨ ਨਹੀਂ ਕਰ ਰਿਹਾ ਲੇਕਿਨ ਜਦੋਂ ਉਹਨੂੰ ਨਾਲ ਦੇ ਮਹੱਲੇ 'ਚ ਖਬਰ ਸੁਣੀ ਕਿ ਫਲਾਣਾ ਜਿਹੜਾ ਬੰਦਾ ਚਲਾਣਾ ਕਰ ਗਿਆ ਤੇ ਨਾਲ ਹੀ ਉਹਦਾ ਦਿਲ ਡਰ ਗਿਆ ਕਿ ਮੈਂ ਕਿਉਂ ਗਾਫਲ ਬੈਠਾ ਹਾਂ ਜਿਹੜਾ ਜਿਹੜਾ ਫਰਿਸ਼ਤਾ ਉਹਦੀ ਜਾਨ ਕੱਢਣ ਆਇਆ ਤੇ ਮੇਰੀ ਜਾਨ ਕੱਢਣ ਆ ਜਾਂਦਾ ਤੇ ਕੀ ਹਿਸਾਬ ਨਾ ਹਾਂਜੀ ਇਹ ਜ਼ਿੰਦਾ ਜ਼ਮੀਰ ਦੀ ਮਿਸਾਲ ਹੁੰਦੀ ਹੈ ਕਿ ਜਿਸ ਬੰਦੇ ਦਾ ਜ਼ਮੀਰ ਜਾਗਦਾ ਹੋਵੇ ਨਾ ਉਹਦਾ ਤੇ ਜਿੰਦਾ ਜ਼ਮੀਰ ਮਰ ਜਾਏ ਨਾ ਤੇ ਉਹ ਤੇ ਫਿਰ ਭਾਵੇਂ ਸਾਰੀ ਜ਼ਿੰਦਗੀ ਨਮਾਜ਼ਾ ਨਾ ਪੜੇ ਕੀਰਤਨ ਕਥਾ ਨਾ ਕਰੇ ਇਬਾਦਤ ਨਾ ਕਰੇ ਤੇ ਉਹਦਾ ਮਨ ਨਹੀਂ ਕਰਦਾ ਹਾਂਜੀ ਹਾਂਜੀ ਤੇ ਜਿੰਦਾ ਮਨ ਜ਼ਿੰਦਾ ਹੁੰਦਾ ਜ਼ਮੀਰ ਜ਼ਿੰਦਾ ਹੁੰਦਾ ਉਹ ਫਿਰ ਉਹਨੂੰ ਮੁਤਲਿ ਮਸਾਲਾ ਨਾਲ ਸਮਝਾਂਦਾ ਜਿਸ ਤਰ੍ਹਾਂ ਉਹਨਾਂ ਨੇ ਬਾਬਾ ਅਨ ਜੇ ਦੀ ਮਿਸਾਲ ਦਿੱਤੀ ਫਿਰ ਹਾਫਿਜ਼ ਸਾਹਿਬ ਦੀ ਮਿਸਾਲ ਦਿੱਤੀ ਕਿ ਹਾਫੇ ਜੀ ਵੀ ਇਸ ਤਰ੍ਹਾਂ ਹੀ ਸੀ ਕਿ ਉਹਨਾਂ ਦਾ ਮਨ ਜ਼ਿੰਦਾ ਸੀ ਜਾਗਦਾ ਸੀ ਜ਼ਮੀਰ ਤੇ ਉਹਨੇ ਦੱਸਿਆ ਕਿ ਯਾਰ ਅਗਰ ਤੂੰ ਇਬਾਦਤ ਨਾ ਕੀਤੀ ਜੇ ਮੌਤ ਤੈਨੂੰ ਆ ਗਈ ਰੱਬ ਤੱਕ ਪਹੁੰਚਣ ਤੋਂ ਪਹਿਲੇ ਹੀ ਤੈਨੂੰ ਮੌਤ ਆ ਗਈ ਤੇ ਫਿਰ ਤੇਰਾ ਕੀ ਬਣੇਗਾ ਤੇ ਇਸ ਲਈ ਤੂੰ ਇਬਾਦਤ ਕਰ ਤੇ ਸਾ ਹੁਣ ਜਿਹੜਾ ਵਕਤ ਦੇ ਦੌਰ ਹੈ ਉਹ ਇਸ ਤਰ੍ਹਾਂ ਹੀ ਹੈ ਕਿ ਵੀ ਬੰਦਾ ਮਨ ਦੇ ਆਖੇ ਲੱਗਾ ਰੰਦਾ ਤੇ ਟਾਲਦਾ ਰੰਦਾ ਵਕਤ ਹੈ ਯਾਨੀ ਕਿ ਖੁਆਇਸ਼ਾਂ ਬਹੁਤ ਜ਼ਿਆਦਾ ਪਾਲੀਆਂ ਹੋਈਆਂ ਹਾਂ ਜੀ ਕਿ ਇਨੀਆਂ ਖੁਆਇਸ਼ਾਂ ਬੰਦੇ ਦੇ ਅੰਦਰ ਆ ਚੁੱਕੀਆਂ ਕਿ ਬੰਦੇ ਨੂੰ ਨਾ ਖੁਦਾ ਦੀ ਯਾਦ ਤੋਂ ਉਹ ਨਾ ਗਾਫਲ ਹੀ ਹੋ ਗਾਫਲ ਹੀ ਹੋ ਗਿਆ ਯਾਨੀ ਕਿ ਉਹ ਇਨੀਆਂ ਖੁਆਇਸ਼ਾਂ ਭੱਜ ਨਾਸੇ ਵਿੱਚ ਧੋੜ ਧੂਪ ਦੇ ਵਿੱਚ ਨਾ ਮਾਲ ਰਿਜ਼ਕ ਰੋਟੀ ਕਮਾਣ ਦੇ ਚੱਕਰਾਂ ਦੇ ਵਿੱਚ ਉਹ ਰੱਬ ਨੂੰ ਬਿਲਕੁਲ ਭੁੱਲ ਚੁੱਕਿਆ ਜੀ ਤੇ ਇੱਕ ਹੋਰ ਹੈ ਨਵਾਂ ਤਰੀਕਾ ਮਾਡਰਨ ਦੌਰ ਦੀ ਇਬਾਦਤ ਬਣ ਗਈ ਹੈ ਕਿ ਲੋਕ ਜਿਹੜਾ ਨਾ ਪੈਸਾ ਲਾ ਕੇ ਦੇਬਾਦ ਕਰਵਾ ਲੈਂਦੇ ਨੇ ਜਿਵੇਂ ਆਪਣੇ ਅਸੀਂ ਦੋ ਦੋਆਂ ਦੀ ਗੱਲ ਕਰ ਰਹੇ ਸੀ ਉਹ ਯਾਰ ਬੜਾ ਅਜੀਬ ਜਿਹਾ ਕਨਸੈਪਟ ਹੈ ਹਾਂਜੀ ਕਿ ਉਹ ਵੀ ਉਹਨਾਂ ਨੇ ਇੱਕ ਗਿਆਨੀ ਜਿਵੇਂ ਆਪ ਆਇਆ ਇੱਕ ਮੌਲਵੀ ਰੱਖਿਆ ਉਹ ਸਵੇਰ ਅਜ਼ਾਨ ਦੇਵੇ ਨਮਾਜ਼ ਬੜੇ ਖੋਦੀ ਤਕਰੀਰ ਕਰੇ ਤਲਾਵਤ ਕਰੇ ਤੇ ਅਸੀਂ ਕਹਿੰਦੇ ਚਲੋ ਜੀ ਅਸੀਂ ਉਹਨੂੰ ਥੋੜੇ ਪੈਸੇ ਦੇ ਦਿੰਦੇ ਆ ਤਾਂ ਸਾਡੇ ਹਿੱਸੇ ਦੀ ਵੀ ਬਾਦਤ ਹੋ ਗਈ ਜਿਵੇਂ ਲੋਕ ਕਰਾਨ ਖਵਾਨੀ ਕਰਾਂਦੇ ਨੇ ਸਾਡੇ ਇੱਥੇ ਮੁਸਲਮਾਨ ਵੀ ਕਾਫੀ ਸਾਰੇ ਹਾਫਜ਼ ਬੁਲਾ ਲੇ ਤੇ ਉਹਨਾਂ ਦੀ ਰੋਟੀ ਪਕਾ ਲਈ ਤੇ ਸਾਲ ਬਾਅਦ ਬਾਦਤ ਹੋ ਗਈ ਜਿਸ ਤਰ੍ਹਾਂ ਸਹੀ ਗੱਲ ਇਹ ਯਾ ਯਾ ਇਹ ਸਿੱਖਾ ਜਾਂ ਜਿੰਨੀਆਂ ਨੇ ਹਾਂਜੀ ਉਹ ਆਪਣੀ ਇਬਾਦਤ ਜਾਂ ਜੋ ਵੀ ਆਪਣੀ ਪ੍ਰੇਸ਼ਗਾਰੀ ਜੋ ਵੀ ਉਹ ਖੁਦ ਕਰਦੇ ਨੇ ਹਾਂਜੀ ਲੇਕਿਨ ਜਿਹੜਾ ਕੋਈ ਵੀ ਦੀਨ ਹੈ ਨਾ ਜਾਂ ਮਜ਼ਹਬ ਹੈ ਉਹ ਇੱਕ ਪ੍ਰੈਕਟਿਸ ਹੈ ਉਦਨਿਆ ਉਹ ਦੁਨੀਆ ਜ ਮਤਲਬ ਕਿ ਮਸ਼ਕ ਇੱਕ ਮਸ਼ਕੇ ਡੇਲੀ ਤੁਸੀਂ ਕਰਨੀ ਹੁੰਦੀ ਹੈ ਕਰਨੀ ਕਰਨੀ ਹਰ ਜਿਹੜਾ ਮذਬਬ ਹੈ ਉਹਦੇ ਵਿੱਚ ਕੋਈ ਨਾ ਕੋਈ ਐਸੀ ਇਬਾਦਤ ਹੁੰਦੀ ਜਿਹੜੀ ਤੁਸੀਂ ਡੇਲੀ ਕਰਨੀ ਹੁੰਦੀ ਤੇ ਇਸ ਤਰ੍ਹਾਂ ਇਸਾਈਆਂ ਜੀ ਵੀ ਇਹ ਹੈ ਕਿ ਉਹ ਸਾਲ ਬਾਅਦ ਜਾਂਦੇ ਨੇ 크리스마ਸ ਤੇ ਜਾ ਕੇ ਉੱਥੇ ਸਾਲ ਵਗੈਰਾ ਵਜਾਂਦੇ ਨੇ ਤੇ ਬਸ ਫਿਰ ਉਸ ਤੋਂ ਬਾਅਦ ਸਮਝਦੇ ਨੇ ਕਿ ਸਾਲ ਦੀ ਇਬਾਦਤ ਹੋ ਗਈ ਤੇ ਮੋਸਮ ਮਾਨਵੀ ਹੋਣ ਇਸ ਤਰ੍ਹਾਂ ਦੀ ਕਰਨ ਲੱਗ ਪਏ ਨੇ ਕਥਾ ਅੱਛੀ ਸੀ ਕਥਾ ਅੱਛੀ ਸੀ ਕਿ ਸਮੇਂ ਸਿਰ ਬੰਦਗੀ ਕਰਨਾ ਜਵਾਨੀ ਦੀ ਆਬਾਦਤ ਰੱਬ ਨੂੰ ਵੈਸੇ ਬੜੀ ਪਸੰਦ ਹੈ ਕਿਉਂਕਿ ਜਵਾਨੀ ਦੇ ਵਿੱਚ ਬੰਦੇ ਨੂੰ ਉਹ ਫੋਕਸ ਤੋਂ ਹਟਾਉਣ ਵਾਸਤੇ ਹੋਰ ਬਹੁਤ ਸਾਰੀਆਂ ਦੁਨੀਆਵੀ ਚੀਜ਼ਾਂ ਜਿਹੜੀਆਂ ਬੰਦੇ ਦੇ ਨਾਲ ਲੱਗ ਜਾਂਦੀਆਂ ਨੇ ਲੇਕਿਨ ਜਵਾਨੀ ਦੀ ਇਬਾਦਤ ਇਸਲਾਮੀ ਸ਼ਰਾ ਦੇ ਮੁਤਾਬਕ ਵੀ ਅੱਲਾਹ ਤਾਲਾ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ ਫਜਰ ਵੇਲੇ ਤੋਂ ਪਹਿਲਾਂ ਉੱਠ ਕੇ ਜਦੋਂ ਰਾਤ ਨੂੰ ਹਨੇਰਾ ਹੁੰਦਾ ਹੈ ਉਦੋਂ ਕੱਲਿਆਂ ਬੈਠ ਕੇ ਅਗਰ ਰੱਬ ਅਗੇ ਰੋਈਏ ਗੜਗੜਾਈਏ ਤੇ ਰੱਬ ਤੁਹਾਡੀ ਦੁਆ ਜ਼ਰੂਰ ਸੁਣਦਾ ਕਥਾ ਬਹੁਤ ਪਿਆਰੀ ਸੀ ਦੋਸਤੋ ਇਥੇ ਇਹਦੇ ਵਿੱਚ ਉਹਨਾਂ ਨੇ ਫਿਰ ਜਿਹੜੀ ਗੱਲ ਹੈ ਕਿ ਜਿਹੜੇ ਨੇਕ ਲੋਕ ਸਨ ਉਹ ਆਪਣੇ ਆਪ ਨੂੰ ਸਜ਼ਾ ਦਿੰਦੇ ਸਨ ਜਦੋਂ ਉਹਨਾਂ ਦਾ ਮਨ ਭਟਕਦਾ ਸੀ ਉਹ ਮਨ ਨੂੰ ਸਜ਼ਾ ਦਿੰਦੇ ਸਨ ਇਹ ਇੱਕ अहम ਗੱਲ ਸੀ ਲੇਕਿਨ ਜਿਹੜੇ ਗਾਫਲ ਲੋਕ ਹੁੰਦੇ ਨੇ